ਮੇਰਾ ਚੈਨਲ ਵੇਖਦੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਆ ਜਿੱਦਾਂ ਕਿ ਮੈਂ ਵੀਡੀਓ ਪਾਈ ਸੀ ਨਾ, ਮੈਂ ਪਿੰਗਲਵਾੜੇ ਦੇ ਸਾਹਮਣੇ ਖਲੋਤਾ ਤੇ ਇਹਦੇ ਸਾਹਮਣੇ ਵੇਖੋ ਢੇਰਾਂ ਦੇ ਢੇਰ, ਆ ਵੇਖੋ Gandagi. ਆ Pinglawara ਜੀ ਤੇ ਇਹਦੇ ਸਾਹਮਣੇ ਵੇਖੋ ਸਾਫ ਸਫਾਈ। ਪੰਡੋਰੀ ਵੜੈਚ ਪਿੰਡ ਬਹੁਤ ਪੁਰਾਣਾ ਪਿੰਡ ਆ ਤੇ ਇੱਥੋਂ ਸੜਕ ਕੋਈ ਜ਼ਿਆਦਾ ਦੂਰ ਨਹੀਂ ਗੀ ਮਜੀਠਾ ਰੋਡ ਤੇ ਸਾਰੀ ਸੜਕ ਦਾ ਹਾਲ ਵੇਖ ਲਓ ਤੁਸੀਂ, ਡੰਗਰਾਂ ਗੰਦ ਪਾਇਆ ਤੇ ਵੇਖੋ ਜੀ ਇੱਧਰ ਬੰਦਿਆਂ ਨੇ ਗੰਦ ਪਾਇਆ। ਵੱਧ ਤੋਂ ਵੱਧ ਸ਼ੇਅਰ ਕਰੋ। ਸਾਫ ਸਫਾਈ ਕੀ ਰੱਖਣੀ ਕਿਸੇ ਨੇ ਤੇ ਗੰਦ ਹੀ ਪਾਉਣ ਦੇ ਇੱਥੇ। ਆਹ ਮੇਨ Pinglawara ਜੇ ਇੱਥੇ, ਤੇ ਮੈਂ ਵੀਡੀਓ ਪਾ ਚੁੱਕਾ ਹਾਂ ਇਹ ਪਿੰਗਲਵਾੜੇ ਦੀ ਪਹਿਲਾਂ, ਪੰਡੋਰੀ ਵੜੈਚ ਆ ਜੀ। ਧੰਨਵਾਦ ਸਾਰੇ ਵੀਰਾਂ ਦਾ।